ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਵਿਦਾਸ, ਜੈ ਭੀਮ। ਮੇਰਾ ਨਾਮ ਰਮੇਸ਼ਪਾਲ ਸਿੰਘ ਆ, ਮੈਂ ਰਮਦਾਸੀਆ ਜਾਤੀ ਨਾਲ ਸੰਬੰਧ ਰੱਖਦਾ। ਇਹ ਜਿਹੜਾ ਵਿਵਾਦ ਚੱਲਣ ਡਿਆ ਜੀ, ਵੇਖੋ ਜੀ, ਇਹ ਅਸੀਂ ਆਹ ਜਿਹੜੀ ਜਗ੍ਹਾ ਨਾ, ਅਸੀਂ ਕਹਿੰਦੇ ਆ ਵੀ ਇਹ ਪੁਰਾਣਾ ਮੰਦਿਰ 10, 15 ਸਾਲ ਹੋ ਗਏ ਇਹਨੂੰ ਇਸ ਮੰਦਿਰ ਨੂੰ ਚੱਲਦੇ ਆ, ਤੇ ਪੁਰਾਣਿਆਂ ਨੇ ਇੱਥੇ ਨੀਂਹ ਪੱਥਰ ਰੱਖਿਆ ਸੀ। ਇਹ ਜਿਹੜੀ ਜਗ੍ਹਾ ਦਾ ਰਜਿਸਟਰੀ ਆ ਨਾ, ਉਹ ਵੀ ਗੁਰੂ ਰਵਿਦਾਸ ਦੇ ਨਾਂ ਤੇ ਆ, ਜਿੰਦੀ ਜਗ੍ਹਾ ਲਈ ਹੈ। ਤੇ ਗੁਰਦੀਪ ਗਿਰੀ ਜੀ, ਸਾਡੇ ਮਹਾਰਾਜ ਜੀ ਜਿਹੜੇ ਪਠਾਨਕੋਟ ਵਾਲੇ ਆ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਤੇ ਇਹ ਬੜਾ ਸੋਹਣਾ ਮੰਦਿਰ ਚੱਲਦਾ ਸੀ। ਕੁਝ ਸ਼ਰਾਰਤੀ ਅਨਸਰਾਂ ਨੇ ਆਣ ਕੇ ਤੇ ਚੁੱਕ ਦੇ ਵਿੱਚ ਲੈ ਕੇ ਤੇ ਮੰਦਿਰ ਨੂੰ ਵੀ ਗਾਂਹ ਪਛਾਂਹ ਕਰਨ ਨੂੰ, ਕਿਉਂਕਿ ਅਸੀਂ ਆਪਣੇ ਗੁਰੂ ਜੀ ਦੀ ਬੇਅਦਬੀ ਹੁੰਦੀ ਨਹੀਂ ਵੇਖ ਸਕਦੇ, ਕਿਉਂਕਿ ਉਹਨੂੰ ਅਸੀਂ ਰੂੜੀਆਂ ਦੇ ਵਿੱਚ ਉਹਨਾਂ ਦਾ ਨਿਵਾਸ ਨਹੀਂ ਕਰ ਸਕਦੇ, ਕਿਉਂਕਿ ਉੱਥੇ ਰੂੜੀਆਂ ਤੇ ਗੋਹਾ ਕਟਕਟ, ਤੇ ਜੇ ਲੋਕੀ ਉੱਥੇ ਸੜਕ ਤੇ ਕੂੜਾ ਸੁੱਟਦੇ ਆ ਤੇ ਲੋਕੀ ਗਾਲਾਂ ਕੱਢਦੇ ਆ। ਇਸ ਕਰਕੇ ਅਸੀਂ ਆਪਣੇ ਮਹਾਰਾਜ ਨੂੰ ਕਿਤੇ ਚੰਗੀ, ਸੁੱਚੀ, ਵਧੀਆ, ਸਾਫ਼ ਜਗ੍ਹਾ ਤੇ ਬਿਰਾਜਮਾਨ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਮੰਦਿਰ ਵਾ, ਇਸੇ ਜਗ੍ਹਾ ਤੇ ਰਵੇ। ਕਈ ਕੁਝ ਪਾਇਆ। ਮੈਂ ਬਾਹਰਲੇ ਦੇਸਾਂ ਵਾਲੇ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਕਮੇਟੀ ਆ, ਇਹਨੂੰ ਆਪਣੇ ਤੌਰ ਤੇ ਤੁਸੀਂ ਭੰਗ ਕਰੋ ਤੇ ਨਵੀਂ ਕਮੇਟੀ ਦਾ ਗਠਨ ਕਰੋ, ਕਿਉਂਕਿ ਜਿਹੜੀ ਪਹਿਲਾਂ ਕਮੇਟੀ ਸੀ, ਉਹਦੇ ਵਿੱਚ ਸਾਡੇ ਰਾਜਪੂਤ ਭਾਈਚਾਰੇ ਦੇ ਸਾਰੇ ਬੰਦੇ ਹੈਗੇ ਸੀ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਾਰੀ ਕੌਮਾਂ ਨੂੰ ਵਿੱਚ ਲੈ ਕੇ ਤੇ ਆਪਾਂ ਇਸ ਕਮੇਟੀ ਦਾ, ਨਵੀਂ ਕਮੇਟੀ ਦਾ ਗਠਨ ਕਰੀਏ ਤੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਮੰਦਿਰ ਦੀ ਉਸਾਰੀ ਚੰਗੀ ਤਰੀਕੇ ਨਾਲ ਹੋ ਸਕੇ। ਜਿਹਦੇ ਵਿੱਚ ਇੱਕ ਮੈਂ ਬੇਨਤੀ ਕਰਾਂਗਾ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਜੇ ਉਹਨਾਂ ਕੋਲ ਕਿਤੇ ਪਿੰਡ ਦੇ ਨਾਲ ਲੱਗਦੀ ਜਗ੍ਹਾ ਹੋਵੇ ਤੇ ਉਹ ਸਾਨੂੰ ਦੇ ਸਕਦੇ ਆ, ਜਿਹੜਾ ਪੈਸਾ ਅਸੀਂ ਹੋਰ ਪੈਲੀ ਲੈਣ ਵਾਸਤੇ, ਕਿਉਂਕਿ ਸਾਨੂੰ 5-7 ਮਰਲੇ ਇੱਥੇ ਵੀ ਜਗ੍ਹਾ ਮਿਲਦੀ ਆ ਤੇ ਅਸੀਂ ਮੁੱਲ ਇਹਦੇ ਮੰਦਿਰ ਦੇ ਨਾਲ ਲੱਗਦੇ ਆ, ਅਸੀਂ ਮੁੱਲ ਲੈ ਸਕਦੇ ਆ। ਪਰ ਅਸੀਂ ਕਹਿੰਦੇ ਆ ਜਿਹੜਾ ਪੈਸਾ ਅਸੀਂ ਇੱਥੇ ਖਰਚ ਕਰਨਾ ਪੈਲੀ ਲੈਣ ਵਾਸਤੇ, ਜੇ ਸਰਪੰਚ ਸਾਹਿਬ ਨੂੰ ਬੇਨਤੀ ਆ ਵੀ ਉਹ ਸਾਨੂੰ ਕਿਤੇ ਲਾਗੇ ਪਿੰਡ ਦੇ ਨਾਲ ਲੱਗਦਾ ਥਾਂ ਹੋਵੇ ਪੰਚਾਇਤ ਦਾ, ਉਹ ਸਾਨੂੰ ਦਵੇ ਤੇ ਉੱਥੇ ਅਸੀਂ ਜਿਹੜੀ ਮੰਦਿਰ ਦੀ ਉਸਾਰੀ, ਇਹੋ ਪੈਸਾ ਉੱਥੇ ਮੰਦਿਰ ਦੀ ਉਸਾਰੀ ਵਾਸਤੇ ਲਾਈਏ ਤੇ ਨਵੇਂ ਪਤਵੰਤੇ ਸੱਜਣ, ਵੈਸ ਨੂੰ ਬਿਲਕੁਲ ਸ਼ੁੱਧ ਮੁੰਡੇ ਹੋਣ ਤੇ ਜਿਹੜੀ ਕਮੇਟੀ ਬਣੇ ਰਹਿਣ, ਉਹਨਾਂ ਦੀ ਰਹਿਨੁਮਾਈ ਹੇਠ ਹਰ ਜਾਤ ਦਾ ਆਦਮੀ ਇੱਕ ਇੱਕ ਪਾਵਾਂਗੇ, ਜਿਹੜਾ ਕਿ ਉਸ ਮੰਦਿਰ ਦੀ ਕਮੇਟੀ ਤੇ ਕੰਟਰੋਲ ਕਰੇਗਾ। ਖਜ਼ਾਨਚੀ ਬਣਾਵਾਂਗੇ, ਜਿਹੜਾ ਪੈਸਾ ਆਪਣੇ ਹੱਥੀਂ ਲਾਏਗਾ ਤੇ ਉਹਨੂੰ ਜਿਹੜਾ ਮਰਜ਼ੀ ਪੁੱਛ ਸਕਦਾ ਵੀ ਤੂੰ ਇਹ ਪੈਸਾ ਕਿੰਨਾ ਆਇਆ, ਕਿੰਨਾ ਗਿਆ, ਕਿਉਂਕਿ ਉਹ ਖਾਤਾ ਜਿਹੜਾ ਵਾ ਰਵਿਦਾਸ ਦੇ ਨਾਂ ਤੇ ਖੁੱਲ੍ਹਿਆ ਜਾਏਗਾ, ਉਹਦੇ ਵਿੱਚ ਪੈਸੇ ਜਮ੍ਹਾਂ ਹੋਣਗੇ, ਉਹਦੇ ਵਿੱਚ ਹੀ ਸਾਰਾ ਜਿਹੜਾ ਸਿਸਟਮ ਚੱਲੇਗਾ, ਸਿਸਟਮ ਨਾਲ ਕੰਮ ਚੱਲੇਗਾ। ਸਾਡੇ ਪਿੰਡ ਦੇ ਕੁਝ ਸੂਝਵਾਨ ਆਦਮੀ ਜਿਹੜੇ ਆ ਨਾ, ਉਹ ਲੜਾਈ ਮੁਕਾਉਣਾ ਚਾਹੁੰਦੇ ਆ ਵੀ ਤੁਸੀਂ ਇਸ ਲੜਾਈ ਦੇ ਵਿੱਚੋਂ ਪਿੰਡ ਨੂੰ ਖਤਮ ਕਰੋ, ਦੋ ਧੜਿਆਂ 'ਚ ਨਾ ਵੰਡਿਆ ਜਾਵੇ। ਇਸ ਲਈ ਸਾਡੇ ਇੱਥੇ ਬਲਦੇਵ ਸਿੰਘ ਆੜ੍ਹਤੀ ਸਾਹਿਬ ਆ, ਨਾਲੇ ਥਾਣੇਦਾਰ ਸਾਹਿਬ ਆ, ਉਹ ਕਹਿੰਦੇ ਵੀ ਮੈਂ 5 ਲੱਖ ਰੁਪਈਆ ਪਿੰਡ ਦੀ ਲੜਾਈ ਖਤਮ ਹੁੰਦੀ ਆ ਤੇ ਮੈਂ ਮੰਦਰ ਦੀ ਉਸਾਰੀ ਵਾਸਤੇ ਦੇਣ ਨੂੰ ਤਿਆਰ ਆ। ਮੈਂ ਕਹਿੰਦਾ ਜਿੱਥੋਂ ਮਰਜ਼ੀ ਲਿਆ ਕੇ ਦੇਵਾਂ। ਹੋਰ ਵੇਖੋ ਜੀ, ਕੁਲਦੀਪ ਸਿੰਘ ਥਾਣੇਦਾਰ ਆ, ਉਹ ਲੱਖ ਦੇਣ ਨੂੰ ਤਿਆਰ ਆ। ਅਮੀਰ ਸਿੰਘ ਕੈਪਟਨ ਆ ਸਾਡੇ ਪਿੰਡ ਦਾ, ਲੱਖ ਰੁਪਇਆ ਦੋ। ਸਾਰਾ ਪਿੰਡ ਜੀ, ਸਾਰੇ ਪਿੰਡ ਵੱਲੋਂ, ਪੰਚਾਇਤ ਵੱਲੋਂ, ਪੰਚਾਇਤ ਵੀ ਕਹਿੰਦੀ ਵੀ ਜਿੰਨਾ ਕੁ ਸਾਡਾ ਸਹਿਯੋਗ ਹੋਏਗਾ ਅਸੀਂ ਸਹਿਯੋਗ ਦਿਆਂਗੇ ਇਸ ਮੰਦਰ ਬਣਾਉਣ ਦੇ ਵਿੱਚ, ਵੀ ਪਿੰਡ ਦੋ ਧੜਿਆਂ 'ਚ ਨਾ ਵੰਡਿਆ ਜਾਵੇ, ਕਿਉਂਕਿ ਦੋਵਾਂ ਧੜਿਆਂ ਦੇ ਵਿੱਚ ਪਿੰਡ ਵੰਡਣ ਦੇ ਨਾਲ ਪਿੰਡ ਦੀ ਜਿਹੜਾ ਅਨੁਸੂਚਿਤ ਜਿਹੜਾ ਪਿੰਡ ਦਾ ਮਾਹੌਲ ਹੈ ਨਾ, ਉਹ ਖਰਾਬ ਹੁੰਦਾ।
ਪਿੰਡ ਵੱਲੋਂ ਸਾਥ ਮਿਲ ਰਿਹਾ।
ਪਿੰਡ ਦਾ ਮਾਹੌਲ ਖਰਾਬ ਹੋਣ ਦੇ ਨਾਲ ਛੋਟੇ ਇਹ ਜਿਹੜੀ ਲੜਾਈ ਹੈ ਨਾ, ਫਿਰ ਛੋਟੇ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਅਸਰ ਕਰ ਜਾਂਦੀ ਹੈ ਭਾਜੀ।
ਹੁਣ ਤੁਸੀਂ ਸਾਡੀ ਕੀ ਮੰਗ?
ਸਾਡੀ ਮੰਗ ਆ ਵੀ ਜਿਹੜਾ ਪੁਰਾਣਾ ਮੰਦਰ ਵਾ, ਉਹਦੇ ਉੱਤੇ ਅਸੀਂ ਡਿਵੈਲਪਮੈਂਟ ਕਰੀਏ ਤੇ ਉਹਦੇ ਉੱਤੇ ਜਿੰਨਾ ਵੀ ਹੈਗਾ ਅਸੀਂ ਪੈਸਾ ਲਾਉਣ ਨੂੰ ਤਿਆਰ ਆ। ਤੇ ਇਹ ਜਿਹੜੀ ਪੁਰਾਣੀ ਕਮੇਟੀ ਹੈ, ਇਹਨੂੰ ਭੰਗ ਕਰਕੇ ਅਸੀਂ ਜਿੰਨੇ ਵੀ ਬਾਹਰ ਦੇ ਸੱਜਣ ਆ, ਦਾਨੀ ਸੱਜਣ ਆ, ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਉਹਨਾਂ ਤੱਕ ਮੈਸੇਜ ਮੇਰਾ ਪਹੁੰਚਦਾ ਹੋਵੇ ਵੀ ਇਹ ਕਮੇਟੀ ਨੂੰ ਭੰਗ ਕੀਤਾ ਜਾਵੇ। ਪਿੰਡ ਵਿੱਚ ਪਿੰਡ ਨੂੰ ਇਹਨਾਂ ਦੋ ਧੜਿਆਂ 'ਚ ਵੰਡ ਦਿੱਤਾ, ਨਾ ਕਿ ਅਸੀਂ ਚਾਹੁੰਦੇ ਹਾਂ ਵੀ ਪਿੰਡ 'ਚ ਸੁੱਖ ਸ਼ਾਂਤੀ ਤੇ ਚੰਗਾ ਮਾਹੌਲ ਬਣਿਆ ਰਹੇ। ਤੇ ਪੁਰਾਣਾ ਮੰਦਰ ਹੈ, ਇੱਥੇ ਸਾਹਮਣੇ ਕੋਠੀ ਆ ਗਈ ਆ, ਨਹੀਂ ਤੇ ਮੈਂ ਤੁਹਾਨੂੰ ਸਾਡਾ ਗੁਰਦੁਆਰਾ ਸਾਹਿਬ ਆ ਘਰ ਦੇ ਨਾਲ, ਤੁਸੀਂ ਜ਼ੂਮ ਕਰਕੇ ਵੇਖਦੇ ਕਿ 5 ਮਰਲਿਆਂ 'ਚ ਜਗ੍ਹਾ ਬਣੀ ਆ, ਥੱਲੇ ਹਾਲ ਆ, ਉੱਤੇ ਮਹਾਰਾਜ ਬਿਰਾਜਮਾਨ ਆ, ਉੱਤੇ ਗੁੰਮਟ ਬਣਿਆ ਵਾ। ਕਦੇ ਅਜੇ ਤੱਕ ਥੱਲੇ ਲੰਗਰ ਹਾਲ ਭਰਿਆ ਹੀ ਨਹੀਂ। ਪੰਜਾਂ ਮਰਲਿਆਂ ਦੇ ਵਿੱਚ ਥੱਲੇ ਹਾਲ ਬਣਾਇਆ, ਅਜੇ ਤੱਕ ਨਹੀਂ ਉਹ ਭਰਿਆ ਉਹ, ਨਾ ਉੱਤੇ ਸੰਗਤ ਨਾਲ ਭਰਿਆ ਜਿੱਥੇ ਮਹਾਰਾਜ ਜੀ ਪ੍ਰਕਾਸ਼ ਹੈ ਨਾ, ਨਾ ਉਹ ਭਰਿਆ ਵਾ। ਤੇ ਇਹੋ ਥਾਂ ਨੂੰ ਅਸੀਂ ਸਾਫ਼ ਸੁਥਰਾ ਕਰਕੇ ਤੇ ਹਾਲ ਬਣਾ ਕੇ ਮਹਾਰਾਜ ਦਾ ਜਿਹੜਾ ਸਰੂਪ ਆ ਉੱਤੇ ਲੈ ਜਾਈਏ ਤੇ ਗੁਰਦੁਆਰਾ ਸਾਹਿਬ ਇੱਥੇ ਵਧੀਆ ਬਣ ਸਕਦਾ ਸਾਡਾ, ਕੋਈ ਲੜਾਈਆਂ ਸਾਰੀਆਂ ਖਤਮ ਹੋ ਜਾਂਦੀਆਂ ਵਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭੈਣ ਭਰਾਵਾਂ ਨੂੰ ਵੀ ਇਸ ਕੰਮ ਵਿੱਚ ਸਾਡਾ ਸਹਿਯੋਗ ਦਿਓ। ਜੋ ਸੱਜੇ ਖੱਬੇ ਪਾਰਟੀਆਂ ਵਾ, ਜੋ ਸਾਡੇ ਲੀਡਰ ਆ, ਜੋ ਵੀ ਹੈ ਬਾਹਰਲੇ ਦੇਸ਼ਾਂ 'ਚ ਬੈਠੇ ਤੇ ਚੰਗੇ ਤੋਂ ਚੰਗਾ ਸੂਝਵਾਨ ਆਦਮੀ ਬੈਠੇ ਆ, ਉਹਨਾਂ ਨੂੰ ਕਹਿਣਾ ਵੀ ਇਸ ਸਾਡੇ ਪਿੰਡ ਦੀ ਲੜਾਈ ਨੂੰ ਖਤਮ ਕੀਤਾ ਜਾਵੇ, ਜਿੱਥੇ ਪਹਿਲਾ ਮੰਦਰ ਆ ਉੱਥੇ ਹੀ ਬਣਾਇਆ ਜਾਵੇ। ਤੇ ਕੋਈ ਕਿਉਂਕਿ ਉਹ ਜਿਹੜੀ ਜਗ੍ਹਾ ਪੰਚਾਇਤ ਦੀ ਜਗ੍ਹਾ ਤੇ ਕੋਈ ਚੀਜ਼ ਅੱਜ ਤੱਕ ਉਸਾਰੀ ਨਹੀਂ ਹੋ ਸਕਦੀ ਤੇ ਉਹ ਉਹਨਾਂ ਨੂੰ ਵੀ ਪਤਾ ਵੀ ਨਹੀਂ ਹੋ ਸਕਦੀ।